ਲੈ ਕੇ ਥਾਣੇ 'ਚ ਵੀ ਗਏ, ਸਾਰੇ ਪਾਸੇ ਅਸੀਂ ਇਸ ਬੱਚੇ ਨੂੰ ਵੀ, ਇਹਨੂੰ ਫੌਜੀ ਨੂੰ ਵੀ ਬਹੁਤ ਸਮਝਾਇਆ ਵੀ ਬੈਠ ਕੇ ਗੱਲ ਕਰ ਲੈ। ਇਹ ਹਰ ਵਾਰੀ ਮੇਰੀ ਪੰਚਾਇਤ ਸਾਹਮਣੇ ਵੀ ਅਤੇ ਲੋਕਾਂ ਸਾਹਮਣੇ ਵੀ ਇਹੀ ਧਮਕੀ ਦਿੰਦਾ ਸੀ ਇਹਨੂੰ, ਸਾਡੀ ਵਹੁਟੀ ਨੂੰ, ਵੀ ਤੂੰ ਆਪਣੇ ਮੁੰਡੇ ਨੂੰ ਬਚਾ ਲੈ, ਮੈਂ ਇਹ ਮਾਰਨਾ ਹੈ। ਸੋ ਇਹ ਪੂਰੀ ਆਪਣੀ ਘਟਨਾ ਅ, ਪੂਰੀ ਕਰ ਗਿਆ ਆਪਣੀ। ਅਤੇ ਅਸੀਂ ਪ੍ਰਸ਼ਾਸਨ ਤੋਂ ਅ, ਇਹ ਮੰਗ ਕਰਦੇ ਹਾਂ ਸ- ਵੀ ਇਸ ਬੱਚੇ ਦਾ ਜਿਹੜਾ ਇਨਸਾਫ ਹੈ, ਇਕੱਲਾ ਬੱਚਾ ਹੈ, ਉਹ ਇਹਨੂੰ ਫੌਜੀ ਨੂੰ ਅਕਲ ਦਿੱਤੀ ਜਾਵੇ, ਕਿਉਂਕਿ ਸਾਡੇ ਘਰ ਪਰ ਆ ਕੇ ਇਹਨੇ ਅਟੈਕ ਕੀਤਾ। ਬੱਚਾ ਇਸ ਵੇਲੇ ਪੀਜੀਆਈ ਸੀਰੀਅਸ ਹੈ।
ਕੁਲਵੰਤ ਕੌਰ ਹੈ ਜੀ।
ਅੱਛਾ, ਕੀ ਗੱਲ ਹੋਈ ਹੈ ਜੀ ਰਾਤ?
ਰਾਤ ਜੀ ਕੋ ਆਇਆ ਜੀ ਉਹਦਾ ਸਾਲਾ, ਉਹਨੇ ਨਾ ਫਿਰ ਮੈਨੂੰ, ਮੈਂ ਉਰੇ ਸੁੱਤੀ ਵੀ ਤੀ ਬਾਹਰ, ਜਦ ਵਿਕਰਮ ਨੇ ਰਾੜ ਮਾਰੀ ਨਾ ਇਹ, ਮੈਂ ਅੰਦਰ ਨੂੰ ਗਈ, ਉਹਨੇ ਉਹਦੇ ਗਲ 'ਚ ਪਰਨਾ ਤਾ ਜੀ ਪਾ ਕੇ ਬਾਹਰ ਨੂੰ ਘੜੀਸ ਕੇ ਤਾਂ ਲੈ ਚੱਲਿਆ ਵਾ ਜੀ, ਜਿੱਧਰ ਤੇ ਆਇਆ ਉੱਧਰ ਨੂੰ।
ਠੀਕ ਹੈ ਜੀ।
ਫਿਰ ਜਦ ਮੈਂ ਗਈ ਨਾ ਇਹ, ਫਿਰ ਮੈਂ ਹਟਾਇਆ, ਮੈਂ ਕਿਹਾ ਪੁੱਤ ਤੂੰ ਕਿਆ ਕਰਿਆ ਕਰਦਾ, ਰਿਸ਼ਤੇਦਾਰ ਹੈ, ਬਹਿ ਕੇ ਗੱਲ ਕਰ ਲੈ ਜੇ ਕੋਈ ਗੱਲ ਹੈ।
ਅੱਛਾ ਜੀ। ਹਾਂਜੀ।
ਉਹਨੇ ਮੈਨੂੰ ਕੁਛ ਨਹੀਂ, ਉਹ ਕਹਿੰਦਾ ਮੇਰੀ ਭੈਣ ਨੇ ਨਾਲੇ ਮੇਰੇ ਘਰ ਵਾਲੀ ਨੇ ਮੈਨੂੰ ਭੇਜਿਆ ਵਾ।
ਨਹੀਂ, ਉਹਨੇ ਫਿਰ ਅ, ਗੋਲੀ ਪ- ਤੁਹਾਡੇ ਦੇਖਣ
ਉਹਨੇ- ਫਿਰ ਉਹਨੇ ਮੇਰੇ ਖੜੀ ਖੜੀ ਗੋਲੀ ਮਾਰਤੀ ਜੀ ਮੇਰੇ ਬੱਚੇ ਦੇ।
ਮਾਤਾ ਜੀ ਆਇਆ
ਕੀ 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 ਮਾਤਾ ਜੀ ਮੰਗ ਕੀ ਕਰਦੇ ਹੋ?
ਬਾਥਰੂਮ ਵੱਲ ਤੇ ਆਇਆ ਜੀ।
ਕੀ ਮੰਗ ਕਰਦੇ ਹੋ ਮਾਤਾ ਜੀ ਹੁਣ ਤੁਸੀਂ?
ਮੰਗ ਉਹ ਹੀ ਕਰਦੇ ਜੀ, ਉਹ ਮੇਰੇ ਬੱਚੇ ਨੂੰ ਹਰ ਵੇਲੇ ਧਮਕੀਆਂ ਹੀ ਦੇਈ ਜਾਂਦਾ ਜੀ, ਧਮਕੀਆਂ ਹੀ ਦੇਈ ਜਾਂਦਾ। ਮੇਰੇ ਦੂਏ ਮੁੰਡਿਆਂ ਨੂੰ ਵੀ, ਭੈਣ ਦਿਆਂ ਨੂੰ ਵੀ ਕਹਿ ਗਿਆ ਵੀ ਮੈਂ ਇਹਾਂ ਹੀ ਮਾਰਨੇ ਵੀ ਗੋਲੀ ਨਾਲ ਦੋਏ ਹੀ। ਪਹਿਲਾਂ ਇਹਨੂੰ ਸਾਡੇ ਮੁੰਡੇ ਨੂੰ ਦਿੰਦਾ ਤਾ ਜੀ ਧਮਕੀਆਂ, ਹੁਣ ਉਹਨਾਂ ਨੂੰ ਵੀ ਦਿਆ ਕਰਦਾ ਵਾ, ਦੇ ਕੇ ਗਿਆ ਜੀ।
ਹੁਣ ਵਿਕਰਮ ਕਿੱਦਾਂ ਹਾਲਤ ਉਹਦੀ?
ਵਿਕਰਮ ਮੇਰਾ ਗੰਭੀਰ ਹਾਲਤ 'ਚ ਹੈ ਜੀ, ਪਤਾ ਨਹੀਂ ਹੈ ਮੈਨੂੰ ਕੁਝ ਨਹੀਂ, ਮੈਂ ਤਾਂ ਘਰੀ ਹੈ ਬੈਠੀ ਵੀ ਮੇਰਾ ਬੱਚਾ ਹੈ ਕਿਹੜਾ ਹੈ।
ਪੁਲਿਸ ਪੁਲਿਸ ਆਈ ਮੌਕੇ ਤੇ ਆ ਗਈ?
ਪੁਲਿਸ ਵੀ ਆਈ, ਪੁਲਿਸ ਵੀ ਆ ਲਈ ਜੀ। ਹਾਏ ਮੈਂ ਕਿਆ ਕਰਾਂ, ਮੈਂ ਕਿੱਥੇ ਨੂੰ ਜਾਵਾਂ ਜੀ? ਮੇਰੇ ਇੱਕ ਬੱਚਾ, ਇੰਨੀ ਕੁ ਬੇਟੀ ਹੈ, ਬਹੂ ਸਿੱਟ ਕੇ ਚੱਲ ਗਈ ਵੀ ਜੀ ਇੰਨੀ ਦੇਰ ਦੀ। ਹਾਏ ਮੇਰੀ ਬੱਚੀ ਉਹ ਵੀ ਰਾੜਾ ਮਾਰਿਆ ਕਰਦੀ ਤੀ ਵੀ ਮੇਰਾ ਪਾਪਾ ਨਹੀਂ ਹੈ ਉਰੇ, ਪਾਪਾ।
ਇਹਨਾਂ ਦੇ ਆਪਸ 'ਚ ਕੇਸ ਚੱਲਦਾ ਪਿਆ, ਡਿਸਪਿਊਟ ਚੱਲ ਰਿਹਾ
ਹਾਏ, ਕੇਸ ਚੱਲਿਆ ਕਰਦਾ ਜੀ, ਬਹੂ ਨੇ ਪਾਇਆ ਵਾ, ਕਹਿੰਦੀ ਮੈਂ ਜਾਣਾ ਨਹੀਂ, ਮੈਂ ਤੈਨੂੰ ਮਰਾ ਕੇ ਹੀ ਹਟਣਾ, ਘਰਾਂ ਨੂੰ ਨਹੀਂ ਆਉਣਾ ਮੈਂ।
ਠੀਕ।
ਨਾਲ ਉਹਦੀ ਘਰ ਵਾਲੀ ਕਹਿੰਦੀ ਜੀ, ਇਕੱਠੇ ਹੋਏ ਵੇ ਸਾਰੇ ਟੱਬਰ, ਸੱਸ ਵੀ ਨਾਲ ਹੈ ਜੀ ਰਲੀ ਵੀ, ਸਾਲੀ ਵੀ ਨਾਲ ਹੈ ਜੀ, ਇੱਕ ਭੂਆ ਦਾ ਮੁੰਡਾ ਏ, ਇਸ ਕਈ ਜਣੇ ਆ ਜੀ ਰਲੇ ਵੇ। ਮੇਰੇ ਪੁੱਤ ਨੂੰ ਮਾਰਨੇ ਨੂੰ ਬਹੁਤ ਦੇਰ ਦੇ ਘੁੰਮੀ ਜਾਂਦੇ ਜੀ। ਹਾਂ ਇਹ ਕਦੀ ਸਾਰੇ ਥਾਣਿਆਂ 'ਚ ਨੀ ਨੀ ਕੇ ਵੀ ਇਹੀ ਕਹਿੰਦਾ ਵੀ ਮੈਂ ਤੈਨੂੰ ਮਾਰਨਾ ਹੈ, ਥਾਣੇ ਵਾਲਿਆਂ ਸਾਹਮਣੇ, ਸਭਨਾਂ ਸਾਹਮਣੇ, ਸਰਪੰਚ ਸਾਹਮਣੇ ਵੀ ਕਹੀ ਜਾਂਦਾ। ਇਹ ਸਾਡੇ ਚਾਚੇ ਹੋਰੀ, ਇਹਨਾਂ ਨੂੰ ਵੀ ਪੁੱਛ ਲਓ।
ਇਹ ਜੀ ਇੱਕ ਅ, ਸਾਨੂੰ ਜਸਟ ਫੋਨ 'ਤੇ ਇੱਕ ਇਨਫੋਰਮੇਸ਼ਨ ਮਿਲੀ ਹੈਗੀ ਹੈ ਕਿ ਚੀਕਨੇ ਕਿਸੇ ਨੇ ਗੋਲੀ ਮਾਰੀ ਇੱਥੇ ਅਤੇ ਉਹ ਲੜਕੇ ਜਿਹੜਾ ਜਿਹਦੇ ਗੋਲੀ ਲੱਗੀ ਸੀਗੀ, ਉਹਨੂੰ ਉਹਦੇ ਪਰਿਵਾਰਕ ਮੈਂਬਰ ਪੀਜੀਆਈ ਲੈ ਕੇ ਗਏ ਇਲਾਜ ਲਈ। ਉਹਦਾ ਆਪਰੇਸ਼ਨ ਚੱਲ ਰਿਹਾ ਅਤੇ ਫਿਲਹਾਲ ਜੋ ਪਰਿਵਾਰਕ ਮੈਂਬਰ ਦੱਸ ਰਹੇ ਹੈ ਕਿ ਹਲੇ ਸੇਫ ਹੈ ਅਤੇ ਜਾਨ ਨੂੰ ਖਤਰਾ ਨਹੀਂ ਹੈ ਫਿਲਹਾਲ। ਬਾਕੀ ਅ, ਅਸੀਂ ਵਿਜ਼ਿਟ ਕੀਤਾ ਸਪੋਟ ਅਤੇ ਉੱਥੇ ਫੋਰੈਂਸਿਕ ਟੀਮ ਬੁਲਾ ਕੇ ਮੈਂ ਕੀਤੀ ਗਈ ਪੜਤਾਲ, ਬਟ ਅਫੀਸ਼ੀਅਲ ਸਟੇਟਮੈਂਟ ਇਹਨਾਂ ਦੇ ਘਰਦਿਆਂ ਵੱਲੋਂ ਹਾਲੇ ਦਿੱਤੀ ਨਹੀਂ ਗਈ ਹੈ। ਬਿਆਨ ਉਹ ਕਹਿੰਦੇ ਆਪਰੇਸ਼ਨ ਤੋਂ ਬਾਅਦ ਹੀ ਅਸੀਂ ਕੁਝ ਦੱਸ ਪਾਵਾਂਗੇ, ਅਤੇ ਜਿਵੇਂ ਹੀ ਉਹ ਬਿਆਨ ਲਿਖਾਉਂਦੇ ਹੈਗੇ ਆ, ਅਸੀਂ ਉਸ ਦੇ ਅਕੋਰਡਿੰਗ ਪਰਚਾ ਦਰਜ ਕਰਕੇ ਕਾਰਵਾਈ ਅਮਲ 'ਚ ਲਿਆਵਾਂਗੇ।
ਸਰ, ਇਹ ਤਾਂ ਵੈਸੇ ਪਤਾ ਲੱਗਿਆ ਗੋਲੀ ਚਲਾਉਣ ਵਾਲਾ ਹੈ ਕੌਣ ਆ ਜੀ?
ਅ, ਇਹ ਹਲੇ ਪਰਿਵਾਰਕ ਮੈਂਬਰ ਆਫੀਸ਼ੀਅਲੀ ਦੱਸਣਗੇ, ਉਸ ਤੋਂ ਬਾਅਦ ਹੀ ਦੱਸਿਆ ਜਾ ਸਕਦਾ।
ਠੀਕ ਹੈ।
ਇਹ ਮਾਤਾ ਜੀ ਕਿੱਥੇ ਸੁੱਤੇ ਪਏ ਆ?
ਇੱਥੇ ਤੀ ਜੀ ਸੁੱਤੀ ਵੀ, ਉਹ ਦੂਜੇ ਪਾਸੇ ਤੇ ਆਇਆ ਬੈਕ ਸਾਈਡ।
ਮੈਂ ਉਰੇ ਤੀ ਸੁੱਤੀ, ਉੱਧਰ ਤੇ ਆਇਆ।
ਦੱਸਤਾ ਮੈਂ ਇਹਨਾਂ ਨੂੰ ਸਾਰਾ।